ਮਾਹੌਲ ਤੁਹਾਡੇ ਸਾਹਮਣੇ ਹੀ ਹੈ। ਇਸ ਵਾਰ ਲੋਕ ਇੱਕ ਤਰਫਾ ਵੋਟ ਪਾਉਣਗੇ ਔਰ ਜੋ punjab ਸਰਕਾਰ ਦੇ ਕੰਮ ਹੈ, ਸਭ ਤੋਂ ਪਹਿਲਾ ਕੰਮ ਸਰਕਾਰ ਨੇ ਭਾਈਚਾਰਾ ਕਾਇਮ ਰੱਖਿਆ, ਜਿਹੜਾ ਸਭ ਤੋਂ ਜ਼ਰੂਰੀ ਸੀ। ਔਰ ਕੰਮਾਂ ਦੀ ਤਾਂ ਕੰਮ ਹੀ ਬਹੁਤ ਹੋਏ ਆ ਜਿਹੜੇ ਕਦੇ ਤੁਸੀਂ ਸੋਚ ਵੀ ਨਹੀਂ ਸਕਦੇ ਸੀ। ਉਹ ਸਰਕਾਰ ਦੇ ਕੰਮਾਂ ਨੂੰ ਲੋਕ ਪਿਆਰ ਦੇਣਾ ਸੀ ਕਰ ਰਹੇ।
ਅੱਜ ਰਾਜਨਾਥ ਦੀ ਫੇਰੀ ਹੈ jalalabad ਤੁਹਾਡੇ ਹਲਕੇ ਦੇ ਵਿੱਚ, ਕੀ ਕਹੋਗੇ?
ਬਿਲਕੁਲ, ਡਿਫੈਂਸ ਮਿਨਿਸਟਰ ਹੈ ਸਾਡੇ, ਸੋ ਬਿਲਕੁਲ ਆਉਣਾ ਚਾਹੀਦਾ ਹੈ। ਹਰ ਬੰਦੇ ਨੇ ਆਪਣੀ ਪਾਰਟੀ ਦਾ ਕੰਮ ਕਰਨਾ। ਸੋ ਉਹ ਵੀ ਵੇਖਣਗੇ bjp ਨੇ ਕੀ punjab 'ਚ ਕੰਮ ਕੀਤੇ ਔਰ ਕੀ ਦੇਸ਼ ਲਈ ਕੰਮ ਕੀਤੇ। ਅੱਜ ਉਹਦਾ ਸਬੂਤ ਉੱਤੇ ਪਤਾ ਲੱਗ ਜਾਏਗਾ ਕੀ ਲੋਕ ਕਹਿੰਦੇ ਆ, ਕੀ ਲੋਕ ਪਿਆਰ ਕਰਦੇ ਆ ਔਰ ਕਿਹੜੇ ਲੋਕ ਕੀ ਚਾਹੁੰਦੇ ਆ। ਉਹਦੇ ਬਾਰੇ ਬਿਲਕੁਲ ਉਹਨਾਂ ਨੂੰ ਪੂਰਾ ਕਲੀਅਰ ਹੋਣਾ ਚਾਹੀਦਾ। ਜੋ punjab ਦੇ ਲੋਕਾਂ ਨਾਲ bjp ਸਰਕਾਰ ਨੇ ਕਰਿਆ, ਸ਼ਾਇਦ ਇੱਕ ਵੀ ਐਮਪੀ ਨਹੀਂ ਬਣ ਸਕਦਾ ਔਰ ਜ਼ਮਾਨਤਾਂ ਵੀ ਬੜੀਆਂ ਔਖੀਆਂ ਬਚਣੀਆਂ। ਜੋ ਮਰਜ਼ੀ, ਚਾਹੇ ਮੋਦੀ ਸਾਹਿਬ ਆਪ ਆ ਜਾਣ ਔਰ ਚਾਹੇ ਅਮਿਤ ਸ਼ਾਹ ਜੀ ਆ ਜਾਣ, ਚਾਹੇ ਰਾਜਨਾਥ ਜੀ ਆ ਜਾਣ।
aap ਦੇ ਉਮੀਦਵਾਰ ਤੇ ਬਾਕੀ ਪਾਰਟੀਆਂ ਦੇ ਉਮੀਦਵਾਰਾਂ ਦੀ ਕਾਰਗੁਜ਼ਾਰੀ ਨੂੰ ਤੁਸੀਂ ਕਿਵੇਂ ਦੇਖਦੇ ਹੋ ਪੂਰੇ ਜ਼ਿਲ੍ਹੇ ਦੇ ਵਿੱਚ?
ਉਹਨਾਂ ਨੂੰ ਅਸੀਂ ਬੜੀ ਵਾਰ ਪਰਖ ਲਿਆ, ਵੇਖ ਲਿਆ ਕੀ ਕੀ ਕੰਮ ਉਹਨਾਂ ਨੇ ਕੀਤੇ ਹੈ। ਜਿਨ੍ਹਾਂ ਨੇ ਆਪਦੇ ਪਿੰਡ ਵੀ ਨਹੀਂ ਸਵਾਰ ਸਕੇ, ਉਹ ਦੂਜੇ ਦਾ ਘਰ ਕੀ ਸਵਾਰ ਰਹੇ? ਉਹਦੀ ਉਦਾਹਰਨ ਤੁਹਾਡੇ ਸਾਹਮਣੇ ਹੀ ਹੈ, ਚਾਹੇ ਉਹ ਸੇਲੇਵਾਲ ਦਾ ਪਰਿਵਾਰ ਹੋਵੇ, ਚਾਹੇ ਘੁਬਾਇਆ ਸਾਹਿਬ ਦਾ ਪਰਿਵਾਰ ਹੋਵੇ, ਜਿਨ੍ਹਾਂ ਨੇ ਸਿਰਫ ਆਪਦੇ ਘਰ ਭਰਨ ਦੇ ਬਜਾਏ ਕਿਸੇ ਪਰਸਨਲ ਸਭ ਲੋਕਾਂ ਲਈ ਕੋਈ ਜੁਆਇੰਟ ਕੰਮ ਕਰਨ 'ਚ ਬੜੀ ਵੱਡੀ ਪ੍ਰੋਬਲਮ ਰਹੀ। ਸੋ ਕੋਸ਼ਿਸ਼ ਇਹ ਰਹੂਗੀ, ਗਰੀਬਾਂ ਦੇ ਮਕਾਨਾਂ ਦੀ ਬਹੁਤ ਵੱਡੀ ਲੜਾਈ ਹੈ ਔਰ ਜਿਹੜਾ ਆਰਡੀਐਫ ਦਾ ਪੈਸਾ ਰੁਕਿਆ ਉਹਦੀ ਬਹੁਤ ਵੱਡੀ ਲੜਾਈ ਹੈ ਔਰ ਜਿਹੜਾ ਇਹਨੇ ਜਿੱਦਾਂ ਪੈਸਾ, ਜਿਹੜਾ ਹੈਲਥ ਦਾ ਪੈਸਾ ਉਹ ਰੁਕਿਆ, ਉਹਦੀ ਵੀ ਬਹੁਤ ਵੱਡੀ ਲੜਾਈ ਹੈ, ਕਿਉਂਕਿ ਜਿਹੜੇ ਡਿਵੈਲਪਮੈਂਟ ਦੇ ਕੰਮ ਹੈ ਉਹ ਇਸੇ ਕਰਕੇ ਰੁਕੇ ਜਦੋਂ ਸੈਂਟਰ ਸਰਕਾਰ punjab ਦਾ ਪੈਸਾ ਨਹੀਂ।
jalalabad ਦੇ ਵੋਟਰਾਂ ਨੂੰ ਅਖੀਰ ਵਿੱਚ ਕੀ ਅਪੀਲ ਕਰਨਾ ਚਾਹੁੰਦੇ ਹੋ?
ਜੋ ਮੇਰੀ ਤਾਂ ਇਹੀ ਬੇਨਤੀ ਹੈ jalalabad ਦੇ ਸਾਰੇ ਵੋਟਰ ਸਾਹਿਬਾਨ ਨੂੰ, ਜੇ 2.25 ਸਾਲ 'ਚ ਕਿਸੇ ਦਾ ਨਜਾਇਜ਼ ਪਰਚਾ ਨਹੀਂ ਹੋਇਆ, 2.25 ਸਾਲ ਦੇ ਵਿੱਚ ਲੋਕਾਂ ਦੇ ਬਹੁਤ ਕੰਮ ਹੋਏ ਆ, 2.25 ਸਾਲ ਦੇ ਵਿੱਚ ਲੋਕਾਂ ਦੀ ਬਿਜਲੀ ਮਾਫ ਹੋਈ, ਬੱਚਿਆਂ ਦੀ ਪੜ੍ਹਾਈ ਚੰਗੀ ਹੋਈ, 2.25 ਸਾਲ ਦੇ ਵਿੱਚ ਨਹਿਰੀ ਪਾਣੀ ਵਾਧੂ ਆਇਆ, ਖੇਤਾਂ ਦੀ ਲਾਈਟ ਬਹੁਤ ਹੋਈ ਔਰ ਗਰੀਬਾਂ ਦੇ ਬੱਚਿਆਂ ਨੂੰ ਮੌਕਾ ਮਿਲਿਆ ਪੜ੍ਹਨ ਦਾ, ਨੌਕਰੀਆਂ ਦਾ ਬੜਾ 43,000 ਦਾ ਬਹੁਤ ਵੱਡਾ ਮੁੱਦਾ ਹੈ। ਸੋ ਇਸੇ ਤਰ੍ਹਾਂ ਹੀ ਅਲੱਗ-ਅਲੱਗ ਹੋਰ ਬੜੇ ਤਰ੍ਹਾਂ ਦੇ ਕੰਮ ਹੈ ਜਿਹੜੇ ਲੋਕਾਂ ਦੀ ਬਿਹਤਰੀ ਲਈ ਹੋਏ ਆ ਔਰ punjab ਦੀ ਬਿਹਤਰੀ ਲਈ ਹਮੇਸ਼ਾ ਕਰਦੇ ਰਹੋਗੇ।
DELHI CRIME NATIONAL NEWS, नज़र सब पर।